ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਉਮਰ ਵਧਣ ਦੇ ਨਾਲ ਚਿਹਰੇ ਦੇ ਉੱਪਰ ਝੁਰੜੀਆਂ ਤੇ ਛਾਈਆਂ ਆਉਂਦੀਆਂ ਹਨ। ਇਸ ਚੀਜ਼ ਤੋਂ ਬਚਣ ਦੇ ਲਈ ਤੁਸੀਂ ਆਪਣੇ ਖਾਣੇ ਦੇ ਵਿੱਚ ਹਰੀ ਮਿਰਚ ਨੂੰ ਸ਼ਾਮਿਲ ਕਰ ਲਓ। ਇਸ ਦੇ ਵਿੱਚ ਫਲੇਵੋਨੋਇਡਸ ਹੁੰਦੇ ਨੇ, ਜਿਹੜੇ ਝੁਰੜੀਆਂ ਤੇ ਛਾਈਆਂ ਦੇ ਉੱਪਰ ਬਹੁਤ ਵਧੀਆ ਕਾਰਗਰ ਤਰੀਕੇ ਦੇ ਨਾਲ ਕੰਮ ਕਰਦੇ ਹਨ। ਨੰਬਰ 2, ਹਰ ਰੋਜ਼ 20 ਗ੍ਰਾਮ ਬਦਾਮ ਖਾਣ ਦੇ ਨਾਲ ਦਿਲ ਦੇ ਰੋਗਾਂ ਦੇ ਨਾਲ ਕੈਂਸਰ ਨੂੰ ਵੀ ਤੁਸੀਂ ਮਾਤ ਦੇ ਸਕਦੇ ਹੋ। ਨੰਬਰ 3, ਤੁਲਸੀ ਦੀਆਂ ਪੱਤੀਆਂ ਨੂੰ ਪਾਣੀ ਦੇ ਵਿੱਚ ਰਿੰਨ੍ਹ ਕੇ ਉਸ ਤੋਂ ਬਾਅਦ ਤੁਸੀਂ ਪਾਣੀ ਨੂੰ ਪੀ ਲਓ। ਇਸ ਦੇ ਨਾਲ ਤੁਹਾਨੂੰ ਸਿਰ ਦਰਦ ਤੋਂ ਆਰਾਮ ਮਿਲ ਜਾਵੇਗਾ। ਨੰਬਰ 4, ਜੇਕਰ ਤੁਸੀਂ ਆਪਣੇ ਵੱਧ ਰਹੇ ਪੇਟ ਜਾਂ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਹਰ ਨੂੰ ਇਹ ਸਵੇਰੇ ਉਸੇ ਪਾਣੀ ਦੇ ਵਿੱਚ ਇੱਕ ਚਮਚਾ ਦਾਲ ਚੀਨੀ ਦੇ ਪਾਊਡਰ ਦਾ ਪੀਸਿਆ ਹੋਇਆ ਜਿਹੜਾ ਹੋਵੇ, ਉਸ ਨੂੰ ਪਾ ਕੇ ਪੀਣਾ ਸ਼ੁਰੂ ਕਰ ਦਿਓ ਅਤੇ ਤੁਹਾਡੀ ਪ੍ਰੋਬਲਮ ਠੀਕ ਹੋ ਜਾਵੇਗੀ। ਜੇਕਰ ਤੁਹਾਡਾ ਗਲਾ ਦੁਖਦਾ ਰਹਿੰਦਾ ਹੈ ਜਾਂ ਗਲੇ ਦੇ ਵਿੱਚ ਖਰਾਸ਼ ਰਹਿੰਦੀ ਹੈ ਤਾਂ ਸਵੇਰੇ ਅਨੁਸਾਰ ਇੱਕ ਛੋਟੀ ਇਲਾਇਚੀ ਨੂੰ ਚੱਬ ਚੱਬ ਕੇ ਖਾਓ ਅਤੇ ਰਾਤ ਨੂੰ ਸੌਣ ਲੱਗੇ ਇੱਕ ਛੋਟੀ ਇਲਾਇਚੀ ਨੂੰ ਚੱਬ ਚੱਬ ਕੇ ਖਾਓ, ਤੁਹਾਡੀ ਇਹ ਗਲੇ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 6, ਬਾਜ਼ਾਰ ਦੇ ਵਿੱਚ ਮਿਲਣ ਵਾਲੇ ਅਚਾਰ ਨੂੰ ਲੰਬੇ ਸਮੇਂ ਤੱਕ ਚਲਾਉਣ ਦੇ ਲਈ ਇਸ ਦੇ ਵਿੱਚ ਪੈਰਾਜੈਟਪ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਜਿਹੜਾ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ। ਨੰਬਰ 7, ਚਿਹਰੇ ਦੇ ਕਿੱਲ ਮੁਹਾਸਿਆਂ ਤੋਂ ਛਾਈਆਂ ਨੂੰ ਦੂਰ ਕਰਨ ਦੇ ਲਈ ਸ਼ਹਿਦ ਦੇ ਵਿੱਚ ਨਿੰਬੂ ਦਾ ਰਸ ਅਤੇ ਐਲੋਵੇਰਾ ਦੀ ਜੈਲ ਨੂੰ ਮਿਲਾ ਕੇ ਆਪਣੇ ਚਿਹਰੇ ਦੇ ਉੱਪਰ ਲਗਾਓ। ਥੋੜ੍ਹੇ ਸਮੇਂ ਦੇ ਵਿੱਚ ਤੁਹਾਡੇ ਕਿੱਲ ਮੁਹਾਸੇ ਤੇ ਛਾਈਆਂ ਚਿਹਰੇ ਦੇ ਉੱਪਰ ਗਾਇਬ ਹੋ ਜਾਣਗੇ ਤੇ ਤੁਹਾਡੇ ਚਿਹਰੇ ਦੀ ਬਹੁਤ ਜ਼ਿਆਦਾ ਚਮਕ ਵੱਧ ਜਾਵੇਗੀ। ਨੰਬਰ 8, ਘਰ ਤੋਂ ਬਾਹਰ ਜਾਂਦੇ ਸਮੇਂ ਦਹੀਂ ਦੇ ਵਿੱਚ ਚੀਨੀ ਮਿਲਾ ਕੇ ਜ਼ਰੂਰ ਖਾਓ, ਕਿਉਂਕਿ ਇਸ ਦੇ ਨਾਲ ਤੁਹਾਨੂੰ ਗਲੂਕੋਜ਼ ਮਿਲੇਗਾ ਤੇ ਗਲੂਕੋਜ਼ ਤੁਰੰਤ ਐਨਰਜੀ ਦੇਣ ਦੇ ਲਈ ਜਾਣਿਆ ਜਾਂਦਾ ਹੈ। ਨੰਬਰ 9, ਲਸਣ ਖਾਣ ਦੇ ਨਾਲ ਤੁਸੀਂ ਦਿਲ ਦੀਆਂ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ। ਇੱਕ ਤਾਂ ਇਹ ਤੁਹਾਡਾ ਖੂਨ ਨਹੀਂ ਜੰਮਣ ਦਿੰਦਾ, ਜਿਸ ਦੇ ਨਾਲ ਹਾਰਟ ਅਟੈਕ ਦਾ ਬਹੁਤ ਜ਼ਿਆਦਾ ਖਤਰਾ ਘੱਟ ਜਾਂਦਾ ਹੈ। ਨੰਬਰ 10, ਕਾਲੇ ਲੂਣ ਦੇ ਵਿੱਚ ਅਜਿਹੇ ਕੁਝ ਤੱਤ ਹੁੰਦੇ ਨੇ ਜਿਹੜੇ ਤੁਹਾਡੇ ਬਾਡੀ ਦੇ ਅੰਦਰ ਕੋਲੈਸਟਰੋਲ ਹੁੰਦਾ ਹੈ, ਉਸ ਦੇ ਲੈਵਲ ਨੂੰ ਕੰਟਰੋਲ ਕਰਕੇ ਰੱਖਦੇ ਨੇ, ਜਿਸ ਦੇ ਨਾਲ ਤੁਹਾਡੇ ਦਿਲ ਦੀ ਹਾਲਤ ਵਧੀਆ ਬਣੀ ਰਹਿੰਦੀ ਹੈ। ਨੰਬਰ 11, ਚਾਹ ਦੇ ਨਾਲ ਨਮਕੀਨ ਖਾਣ ਦੇ ਨਾਲ ਜਿਹੜੀ ਸਾਡੀ ਪਾਚਨ ਕਿਰਿਆ ਹੈ, ਉਸ ਦੇ ਉੱਪਰ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਨੰਬਰ 12, ਦਹੀਂ ਦੇ ਵਿੱਚ ਦਾਲਚੀਨੀ ਮਿਲਾ ਕੇ ਦਹੀਂ ਨੂੰ ਖਾਣ ਦੇ ਨਾਲ ਦਹੀਂ ਦੀ ਪਾਵਰ ਡਬਲ ਹੋ ਜਾਂਦੀ ਹੈ। ਨੰਬਰ 13, ਜੇਕਰ ਹਰ ਰੋਜ਼ ਤੁਸੀਂ ਸਵੇਰੇ ਖਾਲੀ ਪੇਟ ਸੇਬ ਖਾਣਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਸਰੀਰ ਦੇ ਵਿੱਚ ਕਦੇ ਵੀ ਪੌਸ਼ਟਿਕ ਤੱਤਾਂ ਦੀ ਕਮੀ ਨਹੀਂ ਆਵੇਗੀ। ਨੰਬਰ 14, ਬਾਸੀ ਰੋਟੀ ਖਾਣ ਦੇ ਨਾਲ ਪਾਚਨ ਤੇ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 15, ਡਾਇਬਟੀਜ਼ ਦੇ ਮਰੀਜ਼ਾਂ ਨੂੰ ਜੰਕ ਫੂਡ ਤੋਂ ਦੂਰ ਰਹਿਣਾ ਚਾਹੀਦਾ ਹੈ। ਹਰੀ ਮਿਰਚ ਦੇ ਵਿੱਚ ਕੈਪਸਨ ਨਾਮ ਦਾ ਇੱਕ ਕੰਪਾਊਂਡ ਹੁੰਦਾ ਹੈ, ਜਿਹੜਾ ਅੰਤੜੀਆਂ ਦੇ ਵਿੱਚ ਜਿਹੜੇ ਗੁੱਡ ਬੈਕਟੀਰੀਆ ਹੁੰਦੇ ਨੇ, ਉਹਨਾਂ ਨੂੰ ਵਧਾਉਂਦਾ ਹੈ। ਨੰਬਰ 16, ਹਰ ਰੋਜ਼ ਕੋਸੇ ਪਾਣੀ ਦੇ ਵਿੱਚ ਭੁੰਨਿਆ ਹੋਇਆ ਜੀਰਾ ਪਾ ਕੇ ਜੇਕਰ ਤੁਸੀਂ ਪੀਂਦੇ ਹੋ ਤਾਂ ਤੁਹਾਨੂੰ ਪੇਟ ਦੇ ਨਾਲ ਸੰਬੰਧਿਤ ਸਾਰੀਆਂ ਬਿਮਾਰੀਆਂ ਦੇ ਵਿੱਚ ਆਰਾਮ ਮਿਲੇਗਾ। ਨੰਬਰ 17, ਜੇਕਰ ਤੁਹਾਡੇ ਦੰਦਾਂ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਤੁਹਾਨੂੰ ਲੌਂਗ ਦੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ 18, ਚਮੜੀ ਦੇ ਲਈ ਟਮਾਟਰ ਵਰਦਾਨ ਵਾਂਗੂ ਹੁੰਦੇ ਨੇ, ਇਸ ਦਿਨ ਰੰਗ ਸਾਫ਼ ਹੁੰਦਾ ਹੈ। ਨੰਬਰ 19, ਇਮਿਊਨਿਟੀ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਦਾ ਹੈ ਤੇ ਕੱਚਾ ਲਸਣ। ਨੰਬਰ 20, ਟਮਾਟਰ ਦਾ ਜੂਸ ਪੀਣ ਨਾਲ ਮੋਟਾਪਾ ਘੱਟ ਹੁੰਦਾ ਹੈ। ਨੰਬਰ 21, ਸਰ੍ਹੋਂ ਦੇ ਤੇਲ ਦੇ ਵਿੱਚ ਨਮਕ ਪਾ ਕੇ ਰੋਜ਼ਾਨਾ ਮਾਲਿਸ਼ ਕਰਨ ਦੇ ਨਾਲ ਵਾਲਾਂ ਦੀ ਗਰੋਥ ਵਧੀਆ ਬਣੀ ਜਾਂਦੀ ਹੈ ਤੇ ਵਾਲ ਝੜਦੇ ਘੱਟ ਨੇ। ਨੰਬਰ 22, ਹਰ ਰੋਜ਼ 15 ਦਿਨਾਂ ਤੱਕ ਤੁਸੀਂ ਅਨਾਰ ਖਾਂਦੇ ਰਹੋ, ਇਸ ਦੇ ਨਾਲ ਤੁਹਾਡੇ ਪੈਰਾਂ ਦੇ ਵਿੱਚ ਜਿਹੜਾ ਦਰਦ ਹੁੰਦਾ ਹੈ ਉਹ ਘੱਟ ਹੋਵੇਗਾ ਤੇ ਉਹ ਖਤਮ ਹੋ ਜਾਵੇਗਾ। ਨੰਬਰ 23, ਹਰੀ ਮਿਰਚ ਨੂੰ ਨੈਚੁਰਲ ਪੇਨ ਕਿਲਰ ਜਾਂ ਕਿ ਕੁਦਰਤੀ ਪੇਨ ਕਿਲਰ ਕਿਹਾ ਜਾਂਦਾ ਹੈ। ਨੰਬਰ 24, ਰੋਟੀ ਦੇ ਨਾਲ ਗੁੜ ਖਾਣ ਨਾਲ ਜਿਹੜਾ ਗੈਸ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 25, ਕੱਚਾ ਪਿਆਜ਼ ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 26, ਪਾਲਕ ਗੰਜੇਪਣ ਦੀ ਸਮੱਸਿਆ ਨੂੰ ਦੂਰ ਕਰਦਾ ਹੈ। ਨੰਬਰ 27, ਆਂਡਾ ਵਜ਼ਨ ਵਧਾਉਣ ਦੇ ਵਿੱਚ ਕਾਫੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 28, ਦੁੱਧ ਦੇ ਵਿੱਚ ਜਲੇਬੀਆਂ ਡੁਬੋ ਕੇ ਖਾਣ ਦੇ ਨਾਲ ਲੀਵਰ ਦੀਆਂ ਬਿਮਾਰੀਆਂ ਖਤਮ ਹੁੰਦੀਆਂ ਨੇ। ਨੰਬਰ 29, ਨਮਕ ਦੇ ਵਿੱਚ 2-3 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਮਿਲਾ ਕੇ ਜੇਕਰ ਤੁਸੀਂ ਆਪਣੇ ਦੰਦਾਂ ਦੇ ਉੱਪਰ ਇਸ ਨੂੰ ਲਗਾਓਗੇ ਤਾਂ ਇਸ ਦੇ ਨਾਲ ਤੁਹਾਡੇ ਦੰਦਾਂ ਦਾ ਜਿਹੜਾ ਪੀਲਾਪਣ ਖਤਮ ਹੋ ਜਾਵੇਗਾ। ਨੰਬਰ 30, 3 ਚੁਟਕੀਆਂ ਪੁਦੀਨਾ ਦੇ ਰਸ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਮਿਲਾ ਕੇ ਤੇ ਜਿਹਾ ਕਾਲਾ ਨਮਕ ਮਿਲਾ ਕੇ ਜੇਕਰ ਤੁਸੀਂ ਉਸ ਨੂੰ ਲਗਾਤਾਰ ਇੱਕ ਹਫ਼ਤੇ ਤੱਕ ਪੀਓਗੇ ਤਾਂ ਇਸ ਦੇ ਨਾਲ ਤੁਹਾਡਾ ਲੀਵਰ ਬਿਲਕੁਲ ਅੰਦਰੋਂ ਸਾਫ਼ ਹੋ ਜਾਵੇਗਾ।
ਨੰਬਰ 31, ਜੇਕਰ ਤੁਸੀਂ ਆਪਣੇ ਖੂਨ ਨੂੰ ਪਤਲਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਰੋਜ਼ਾਨਾ ਸੰਤਰਾ ਖਾਣਾ ਸ਼ੁਰੂ ਕਰ ਦਿਓ। ਨੰਬਰ 32, ਜੇਕਰ ਤੁਹਾਡੀ ਕੋਈ ਸਰਜਰੀ ਹੋਈ ਹੈ ਤਾਂ ਕੱਚਾ ਆਂਵਲਾ ਕਦੇ ਵੀ ਨਹੀਂ ਖਾਣਾ ਚਾਹੀਦਾ, ਜਾਂ ਕਹੀਏ ਕੱਚਾ ਆਂਵਲਾ ਨਹੀਂ ਤੁਹਾਨੂੰ ਖਾਣਾ ਚਾਹੀਦਾ। ਨੰਬਰ 33, ਜੇਕਰ ਕੋਈ ਔਰਤ ਪ੍ਰੈਗਨੈਂਟ ਹੈ ਤਾਂ ਉਸ ਨੂੰ ਅਜਵਾਇਣ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 34, ਨਾਰੀਅਲ ਦੇ ਤੇਲ ਦੇ ਵਿੱਚ ਵਿਟਾਮਿਨ ਈ ਪਾਇਆ ਜਾਂਦਾ ਹੈ, ਜਿਹੜਾ ਸਾਡੀ ਚਮੜੀ ਨੂੰ ਗਲੋ ਬਣਾਉਂਦਾ ਹੈ। ਨੰਬਰ 35, ਜੇਕਰ ਤੁਸੀਂ ਕਾਫੀ ਜ਼ਿਆਦਾ ਬਿਮਾਰ ਰਹਿੰਦੇ ਹੋ ਤਾਂ ਤੁਸੀਂ ਭਿੱਜੀ ਹੋਈ ਮੂੰਗੀ ਖਾਣੀ ਸ਼ੁਰੂ ਕਰ ਦਿਓ। ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ ਅਤੇ ਤੁਹਾਡੀ ਸਿਹਤ ਦੇ ਵਿੱਚ ਵੀ ਇਨਕਰੇਜ ਹੋਵੇਗੀ, ਤੁਹਾਡੀ ਸਿਹਤ ਵਧੀਆ ਹੋਵੇਗੀ। ਨੰਬਰ 36, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਹਰ ਰੋਜ਼ ਡੇਲੀ ਤੁਸੀਂ ਵੱਧ ਤੋਂ ਵੱਧ ਪਾਣੀ ਪੀਣਾ ਸ਼ੁਰੂ ਕਰ ਦਿਵੋ, ਤੁਹਾਡੀ ਕਬਜ਼ ਦੀ ਸਮੱਸਿਆ ਬਿਲਕੁਲ ਦੂਰ ਹੋ ਜਾਵੇਗੀ। ਨੰਬਰ 37, ਕੈਸਟਰੋਲ ਨੂੰ ਘੱਟ ਕਰਨ ਦੇ ਲਈ ਲਗਾਤਾਰ 15 ਦਿਨਾਂ ਤੱਕ ਤੁਸੀਂ ਭਿੱਜੇ ਹੋਏ ਬਦਾਮ ਖਾਓ, ਇਸ ਦੇ ਨਾਲ ਤੁਹਾਡਾ ਕੈਸਟਰੋਲ ਲੈਵਲ ਘੱਟ ਜਾਵੇਗਾ। ਨੰਬਰ 38, ਅਖਰੋਟ ਯਾਦਾਸ਼ਤ ਨੂੰ ਵਧਾਉਂਦੇ ਨੇ। ਨੰਬਰ 39, ਲੌਂਗ ਖਾਣ ਦੇ ਨਾਲ ਤੁਹਾਡੀ ਟੈਨਸ਼ਨ ਦੂਰ ਹੁੰਦੀ ਹੈ। ਨੰਬਰ 40, ਹਰ ਰੋਜ਼ ਤੁਸੀਂ ਭੁੰਨੇ ਹੋਏ ਛੋਲੇ ਖਾਣ ਲੱਗ ਜਾਓ, ਇਸ ਦੇ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਤੋਂ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 41, ਤੇਜ਼ ਪੱਤੇ ਨੂੰ ਆਪਣੀ ਜੀਭ ਦੇ ਥੱਲੇ ਲਗਾਤਾਰ ਰੱਖਣਗੇ ਜਾਓਗੇ ਤਾਂ ਤੁਸੀਂ ਤੋਤਲਾਪਣ ਅਤੇ ਹਕਲਾਉਣ ਦੀ ਜਿਹੜੀ ਸਮੱਸਿਆ ਹੈ ਉਹ ਘੱਟ ਜਾਂਦੀ ਹੈ ਅਤੇ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਨੰਬਰ 42, ਚਾਹ ਦੇ ਵਿੱਚ ਮੌਜੂਦਾ ਟੈਰਾਈਨ ਸਰੀਰ ਦੇ ਅੰਦਰ ਆਇਰਨ ਦੀ ਕਮੀ ਦਾ ਕਾਰਨ ਬਣ ਸਕਦਾ ਹੈ। ਨੰਬਰ 43, ਨਿੰਮ ਦੇ ਪੱਤੇ ਚਬਾਉਣ ਦੇ ਨਾਲ ਦੰਦਾਂ ਦੇ ਵਿੱਚ ਕੈਵਿਟੀ ਅਤੇ ਮਸੂੜਿਆਂ ਦੀ ਪ੍ਰੋਬਲਮ ਨਹੀਂ ਆਉਂਦੀ। ਨਿੰਬੂ ਦਾ ਪਾਣੀ ਪੀਣ ਦੇ ਨਾਲ ਚਿਹਰੇ 'ਤੇ ਉੱਪਰ ਚਮਕ ਆਉਂਦੀ ਹੈ। ਨੰਬਰ 44, ਪੈਰਾਂ ਦੀਆਂ ਤਲੀਆਂ ਦੇ ਉੱਪਰ ਲਸਣ ਨੂੰ ਮਲਣ ਦੇ ਨਾਲ ਬਾਡੀ ਦੇ ਅੰਦਰ ਹੀਟ ਵੱਧਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਰੀਰ ਦੇ ਹਰ ਹਿੱਸੇ ਵਿੱਚ ਜਿਹੜਾ ਖੂਨ ਦਾ ਸਰਕਲ ਹੈ ਜਾਂ ਕਿਸੇ ਖੂਨ ਪੂਰੀ ਚੰਗੀ ਤਰ੍ਹਾਂ ਦੇ ਨਾਲ ਪਹੁੰਚਣ ਲੱਗ ਜਾਂਦਾ ਹੈ। ਨੰਬਰ 45, ਜਿਨ੍ਹਾਂ ਲੋਕਾਂ ਦੀ ਪਾਚਨ ਕਿਰਿਆ ਖਰਾਬ ਹੈ ਜਾਂ ਜਿਨ੍ਹਾਂ ਲੋਕਾਂ ਨੂੰ ਸਹੀ ਤਰ੍ਹਾਂ ਦੇ ਨਾਲ ਭੋਜਨ ਨਹੀਂ ਪਚਦਾ, ਉਹਨਾਂ ਨੂੰ ਮੇਥੀ ਦਾਣਾ ਨਹੀਂ ਖਾਣਾ ਚਾਹੀਦਾ। ਨੰਬਰ 46, ਕਲੌਂਜੀ ਦਾ ਤੇਲ ਵਾਲਾਂ ਦੇ ਵਿੱਚ ਲਗਾਉਣ ਨਾਲ ਡੈਂਡਰਫ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 47, ਡਾਇਬਟੀਜ਼ ਦੇ ਮਰੀਜ਼ਾਂ ਨੂੰ ਐਵੋਕਾਡੋ ਜ਼ਰੂਰ ਖਾਣਾ ਚਾਹੀਦਾ ਹੈ। ਹਲਦੀ ਵਾਲਾ ਦੁੱਧ ਪੇਟ ਦੀ ਚਰਬੀ ਨੂੰ ਘੱਟ ਕਰਦਾ ਹੈ। ਨੰਬਰ 48, ਦੁੱਧ ਦੇ ਵਿੱਚ ਫੁੱਲ ਅਤੇ ਮਖਾਣੇ ਪਾ ਕੇ ਪੀਣ ਦੇ ਨਾਲ ਜੋੜਾਂ 'ਤੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 49, ਲਗਾਤਾਰ ਮੈਗੀ ਖਾਂਦੇ ਰਹਿਣ ਦੇ ਨਾਲ ਤੁਹਾਡੀ ਸੋਚਣ ਅਤੇ ਸਮਝਣ ਦੀ ਜਿਹੜੀ ਸਮਰੱਥਾ ਹੈ ਉਹ ਘਟਣ ਲੱਗ ਜਾਂਦੀ ਹੈ। ਨੰਬਰ 50, ਤੇਜ਼ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਵੀ ਢਿੱਲਾ ਅਤੇ ਸੁਸਤ ਨਹੀਂ ਪਵੇਗਾ।
ਨੰਬਰ 51, ਕੱਟੇ ਹੋਏ ਸੇਬ ਦੇ ਉੱਪਰ ਜੇਕਰ ਤੁਸੀਂ ਨਿੰਬੂ ਦਾ ਰਸ ਲਗਾ ਕੇ ਰੱਖ ਦਿਓਗੇ ਤਾਂ ਸੇਬ ਕਦੇ ਵੀ ਕਾਲਾ ਨਹੀਂ ਪਵੇਗਾ। ਨੰਬਰ 52, ਪਿਆਜ਼ ਦਾ ਰਸ ਲਗਾਉਣ ਦੇ ਨਾਲ ਮੁਹਾਸੇ ਜਿਹੜੇ ਹੁੰਦੇ ਨੇ ਉਹ ਹੌਲੀ-ਹੌਲੀ ਝੜ ਜਾਂਦੇ ਹਨ। ਨੰਬਰ 53, ਨਿੰਮ ਦੇ ਪੱਤਿਆਂ ਦਾ ਰਸ ਪੀਣ ਦੇ ਨਾਲ ਚਿਹਰੇ ਦੇ ਉੱਪਰ ਜਿਹੜੇ ਦਾਗ ਧੱਬੇ ਅਤੇ ਕਿੱਲ ਮੁਹਾਸੇ ਹੁੰਦੇ ਹਨ, ਉਹ ਚਲੇ ਜਾਂਦੇ ਨੇ। ਨੰਬਰ 54, ਲਾਲ ਰੰਗ ਦੇ ਰਾਜਮਾਂਹ ਸ਼ੂਗਰ ਦੇ ਮਰੀਜ਼ਾਂ ਦੇ ਲਈ ਦਵਾਈ ਵਰਗਾ ਕੰਮ ਕਰਦੇ ਹਨ। ਨੰਬਰ 55, ਸਵੇਰ ਤੋਂ ਨਾਸ਼ਤਾ ਨਾ ਕਰਨ ਦੇ ਨਾਲ ਢਿੱਡ ਵਿੱਚ ਗੈਸ ਬਣਨ ਲੱਗ ਜਾਂਦੀ ਹੈ। ਨੰਬਰ 56, ਸਿਰ ਦੇ ਵਿੱਚ ਲਗਾਤਾਰ ਸਰ੍ਹੋਂ ਦਾ ਤੇਲ ਲਵਾਉਣ ਦੇ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ 57, ਸਵੇਰੇ ਖਾਲੀ ਪੇਟ ਤਾਜ਼ਾ ਪਨੀਰ ਖਾਣ ਦੇ ਨਾਲ ਵਜ਼ਨ ਕੰਟਰੋਲ ਵਿੱਚ ਰਹਿੰਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।